ਟੋਟਲ ਬੱਤੀ ਤੋਂ ਲੈ ਕੇ ਤੇਤੀ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ।
ਬੱਤੀ ਤੋਂ ਲੈ ਕੇ ਤੇਤੀ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ। ਅੱਜ ਬਈ ਆਏ ਅਸੀਂ ਪਿੰਡ ਗਿੱਲ ਕਲਾਂ, ਆਪਣਾ ਗਿੱਲ ਕਲਾਂ ਹੀ ਪੈਂਦਾ ਨਾ ਪਿੰਡ ਜੀ।
ਬਿਲਕੁਲ।
ਇਹ ਬਾਈ ਦੀਆਂ ਬਈ ਗੱਠਾਂ ਸੀਗੀਆਂ ਇੱਥੇ ਬਠਿੰਡਾ ਬਰਨਾਲਾ ਰੋਡ ਦੇ ਉੱਪਰ। ਤੇ ਕਿਹੜੇ ਦਿਨ ਦੀ ਗੱਲ ਆ ਬਾਈ ਇਹ?
ਬਾਈ ਚੌਦਾਂ ਤਰੀਕ ਦੀ ਗੱਲ ਹੈ ਜੀ।
ਚੌਦਾਂ ਤਰੀਕ ਦੀ ਗੱਲ ਆ ਬਾਈ। ਅੱਗ ਲੱਗੀ ਆ ਕਿ ਤੁਹਾਨੂੰ ਪਤਾ ਹੀ ਆ ਹੁਣ ਜਿਵੇਂ ਕਣਕਾਂ ਨੂੰ ਅੱਗ ਲੱਗੀ ਜਾਂਦੀ ਆ, ਹੋਰ ਕਿੰਨੇ ਨੁਕਸਾਨ ਹੋਈ ਜਾਂਦੇ ਹਨਾ ਅੱਗ ਦੇ ਕਾਰਨ। ਤੇ ਬਾਈ ਦਾ ਬਾਈ ਬਹੁਤ ਨੁਕਸਾਨ ਹੋਇਆ ਵਿਚਾਰੇ ਦਾ। ਆਪਾਂ ਬਾਈ ਨਾਲ ਬਾਈ ਗੱਲਬਾਤ ਕਰਦੇ ਆ, ਉਹਨਾਂ ਨੂੰ ਪੁੱਛਦੇ ਆ ਵੀ ਕਿੰਨਾ ਨੁਕਸਾਨ ਹੋ ਗਿਆ, ਕਿੰਨੀ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਕੀ ਮਦਦ ਹੋਈ ਆ ਜਾਂ ਕਿਸੇ ਭਰਾ ਵੱਲੋਂ ਕੀ ਮਦਦ ਹੋਈ ਆ, ਸਾਰੀ ਗੱਲਬਾਤ ਆਪਾਂ ਕਰਦੇ ਆ। ਤੇ ਸਾਰੇ ਭਰਾ ਵੀਰੇ ਵੀਡੀਓ ਸ਼ੇਅਰ ਕਰ ਦਿਓ। ਸ਼ੇਅਰ ਕਰਨ ਨੂੰ ਮੈਂ ਤਾਂ ਕਹਿਣਾ ਤਾਂ ਜੋ ਕਿਉਂਕਿ ਇੱਕ ਦੂਜੇ ਦੇ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹਨਾ, ਜਦੋਂ ਕੋਈ ਵਕਤ ਪੈਂਦਾ ਗਾ ਤਾਂ ਆਪਾਂ ਇੱਕ ਦੂਜੇ ਭਰਾਵਾਂ ਦੇ ਨਾਲ ਰਲ ਕੇ ਖੜਾਂਗੇ ਬਾਈ, ਸਾਨੂੰ ਹੌਸਲਾ ਮਿਲ ਜਾਂਦਾ। ਕਈ ਵਾਰ ਬੰਦਾ ਮੁਸੀਬਤ ਦੇ ਵਿੱਚ ਆ ਕੇ ਕੋਈ ਨਾ ਕੋਈ ਗਲਤ ਕਦਮ ਚੱਕ ਲੈਂਦਾ ਜਾਂ ਕੋਈ ਨਾ ਕੋਈ ਹੋਰ ਨੁਕਸਾਨ ਹੋ ਜਾਂਦਾ। ਬਾਅਦ ਚ ਆਪਾਂ ਕਹਿ ਦਿੰਦੇ ਆ ਯਾਰ ਵੀ ਜੇ ਬੰਦਾ ਦੱਸ ਦਿੰਦਾ ਜਾਂ ਐਂ ਕਹਿ ਦਿੰਦਾ ਹਨਾ, ਹੋ ਸਕਦਾ ਆਪਾਂ ਉਹ ਤੋਂ ਪਹਿਲਾਂ ਹੀ ਉਹਦੀ ਮਦਦ ਕਰੀਏ। ਵੀਰੇ ਦੱਸ ਦਿਓ ਜੀ ਕਿਹੜੇ ਦਿਨ ਅੱਗ ਲੱਗੀ ਆਪਣੇ?
ਬਾਈ ਜੀ ਚੌਦਾਂ ਚਾਰ ਦੋ ਹਜ਼ਾਰ ਪੱਚੀ ਨੂੰ ਅੱਗ ਲੱਗੀ ਸੀ ਦੁਪਹਿਰੇ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਜੀ।
ਠੀਕ ਹੈ ਜੀ। ਕਿੰਨਾ ਨੁਕਸਾਨ ਹੋ ਗਿਆ ਬਾਈ ਆਪਣਾ?
ਇਹ ਬਾਈ ਜੀ ਪੰਦਰਾਂ ਹਜ਼ਾਰ ਕੁਇੰਟਲ ਸੀਗਾ ਜੀ। ਟੋਟਲ ਬੱਤੀ ਤੋਂ ਲੈ ਕੇ ਤੇਤੀ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ।
ਬੱਤੀ ਤੋਂ ਲੈ ਕੇ ਤੇਤੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਹਾਂਜੀ ਹਾਂ, ਜਿਸ ਦਿਨ ਅੱਗ ਲੱਗੀ ਉਸ ਸਾਨੂੰ ਇਹ ਸੀ ਵੀ ਵੀਹ ਕੁ ਲੱਖ ਰੁਪਏ ਨੁਕਸਾਨ ਹੈ, ਪਰ ਜੋ ਬਾਅਦ ਚ ਟੋਟਲ ਅਸੀਂ ਆਪਦੇ ਮਾਲ ਦੀਆਂ ਪਰਚੀਆਂ ਜੋੜ ਕੇ ਦੇਖੀਆਂ ਜੀ, ਇਹ ਤੀਹ ਤੋਂ ਬੱਤੀ ਲੱਖ ਰੁਪਏ ਨੁਕਸਾਨ ਹੋਇਆ ਜੀ।
ਤੀਹ ਤੋਂ ਬੱਤੀ ਲੱਖ ਦਾ।
ਹਾਂਜੀ।
ਪ੍ਰਸ਼ਾਸਨ ਵੱਲੋਂ ਕੋਈ ਮਦਦ ਵੀਰੇ ਤੁਹਾਡੀ?
ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਮਦਦ ਨਹੀਂ, ਬਸ ਇੰਨੀ ਕੁ ਸੀਗੀ ਫਾਇਰ ਬ੍ਰਿਗੇਡਾਂ ਬਹੁਤ ਆਈਆਂ ਜੀ, ਪੁਲਿਸ ਪ੍ਰਸ਼ਾਸਨ ਬਹੁਤ ਆ ਗਿਆ ਜੀ, ਹੋਰ ਕੋਈ ਤਹਿਸੀਲਦਾਰ ਜਾਂ ਐਸਡੀਐਮ ਵਗੈਰਾ ਕੋਈ ਨਹੀਂ ਆਇਆ ਜੀ।
ਉਹਨਾਂ ਨੇ ਕੋਈ ਆ ਕੇ ਮੈਂ ਨਾ ਕੁਝ ਨਹੀਂ ਲਿਆ,
ਨਹੀਂ, ਉਹਨਾਂ ਨੇ ਕੁਝ ਨਹੀਂ ਕਰਿਆ। ਇੱਕ ਪਟਵਾਰਨ ਲੜਕੀ ਸਾਡੇ ਗੁਰਪ੍ਰੀਤ ਕੌਰ, ਉਹ ਆਈ ਸੀਗੀ ਜੀ ਪੰਦਰਾਂ ਤਰੀਕ ਨੂੰ ਸਵੇਰੇ, ਉਹ ਲਿਖ ਕੇ ਲੈ ਗਏ ਜੀ, ਹੋਰ ਕੋਈ ਨਹੀਂ ਆਇਆ।
ਦੱਸਿਆ ਕੁਝ ਨਹੀਂ ਉਹਨਾਂ ਨੇ ਹਜੇ ਵੀ ਕੋਈ?
ਨਹੀਂ, ਉਹਨਾਂ ਨੇ ਕੁਝ ਨਹੀਂ ਦੱਸਿਆ ਜੀ।
ਠੀਕ ਹੈ।
ਹਾਂਜੀ।
ਤੁਸੀਂ ਬਾਈ ਹੁਣ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਜਾਂ ਆਪਣੇ ਐਨ ਆਰ ਆਈ ਭਰਾ ਜਾਂ ਹੋਰ?
ਬਾਈ ਜੀ ਬੇਨਤੀ ਅਸੀਂ ਕਰਨੀ ਚਾਹੁੰਦੇ ਆ, ਮੰਨ ਲਓ ਵੀ ਇੱਕ ਛੋਟੇ ਜ਼ਿਮੀਂਦਾਰ ਆ ਜੀ, ਕੋਈ ਬਾਹਲੀ ਵੱਡੀ ਇਨਕਮ ਨਹੀਂ ਗਈ, ਮੰਨ ਲਓ ਐਡਾ ਐਡਾ ਨੁਕਸਾਨ ਹੋਣ ਲੱਗ ਗਿਆ, ਇਹ ਅਸੀਂ ਆਪਦੀ ਖੇਤੀ 'ਚ ਬਾਈ ਜੀ ਕਿੱਥੋਂ ਪੂਰਾ ਕਰ ਸਕਦੇ ਹਾਂਗੇ। ਮੰਨ ਲਓ ਇੱਕ ਰੁਜ਼ਗਾਰ ਦਾ ਸਾਧਨ ਕਰਿਆ ਸੀਗਾ ਵੀ ਚਲੋ ਗੱਠਾਂ ਬਣਾਵਾਂਗੇ, ਦੋ ਰੁਪਏ ਕਮਾਈ ਕਰਕੇ ਜੀ ਪਰਿਵਾਰ ਸੌਖਾ ਪਾਲ ਲਾਂਗੇ। ਪ੍ਰਸ਼ਾਸਨ ਉਸ ਟਾਈਮ ਤਾਂ ਬੜਾ ਜੀ ਕਹਿੰਦਾ ਜੀ ਤੁਹਾਨੂੰ ਮਦਦ ਕਰਾਂਗੇ ਹਰ ਸੰਭਵ। ਸੈਟੇਲਾਈਟ ਚੱਲਦਾ ਜ਼ਿਮੀਂਦਾਰ ਦੇ ਵਾਹਣਾਂ ਤੱਕ ਚੱਲਦਾ, ਜਦੋਂ ਸਾਡੇ ਪਲਾਂਟ ਮੱਚ ਜਾਂਦੇ ਉਦੋਂ ਸੈਟੇਲਾਈਟ ਕੋਈ ਨਹੀਂ ਚੱਲਦਾ ਕਿਸੇ ਦਾ ਜੀ।
ਉਦੋਂ ਨਹੀਂ ਚੱਲਦਾ, ਸਹੀ ਗੱਲ ਆ।
ਹਾਂਜੀ ਹਾਂ।
ਹੁਣ ਬਾਈ ਬਾਕੀ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਹਨਾ, ਜੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਔਖੇ ਟਾਈਮ ਹਰ ਬੰਦੇ ਦੇ ਨਾਲ ਖੜਨਾ ਚਾਹੀਦਾ ਹੈਗਾ। ਤੇ ਬਾਈ ਕੋਲ ਅੱਜ ਆਉਣ ਦਾ ਕਾਰਨ ਜਾਂ ਵੀਡੀਓ ਪਾਉਣ ਦਾ ਕਾਰਨ ਇਹੀ ਹੈ ਬਾਈ, ਅੱਗ ਨਾ ਮਗਰ ਹਜੇ ਵੀ ਚੱਲੀ ਜਾਂਦੀ ਹੈ। ਇਹਨਾਂ ਨੇ ਵਿਚਾਰਿਆਂ ਨੇ ਹੁਣ ਵੀ ਪਾਣੀ ਪੂਣੀ ਪਾਇਆ, ਕਿੰਨਾ ਟਾਈਮ ਹੋ ਗਿਆ ਹਜੇ ਵੀ ਕਿਤੇ ਨਾ ਕਿਤੇ ਦੇਖ ਲਓ ਤੁਸੀਂ ਹਨਾ ਵੀ ਹੁਣ ਜੇ ਇੰਨੇ ਟਾਈਮ ਬਾਅਦ ਅੱਗ ਚੱਲੀ ਜਾਂਦੀ ਹੈ ਤੇ ਉਸ ਟਾਈਮ ਮੌਕੇ ਤੇ ਕਿੰਨਾ ਨੁਕਸਾਨ ਹੋਇਆ ਹੋਣਾ ਗਾ।
ਬਾਈ ਇੱਕੀ ਤਰੀਕ ਹੋ ਗਈ, ਅੱਜ ਇੱਕੀ ਤਰੀਕ ਨੂੰ ਉਨੀ ਅੱਗ ਚੱਲਦੀ ਹੈ। ਫਾਇਰ ਬ੍ਰਿਗੇਡ ਨੇ ਸਾਡੀ ਬਹੁਤ ਮਦਦ ਕਰੀ ਜੀ। ਉਸ ਦਿਨ ਤੋਂ ਬਾਰਾਂ ਗੱਡੀਆਂ ਆਈਆਂ ਜੀ, ਹਰ ਰੋਜ਼ ਹੁਣ ਤੱਕ ਵੀ ਪਾਣੀ ਪਾ ਕੇ ਜਾਂਦੇ ਜੀ। ਹਵਾ ਤੇਜ਼ ਚੱਲਦੀ ਕਰਕੇ ਵੀ ਕੋਈ ਹੋਰ ਨੁਕਸਾਨ ਨਾ ਕਿਸੇ ਭਾਈ ਦਾ ਕਣਕ ਦਾ ਹੋ ਜੇ। ਫਾਇਰ ਬ੍ਰਿਗੇਡ ਹੁਣ ਤੱਕ ਵੀ ਆ ਰਹੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਹੁਣ ਬਾਈ ਤੁਸੀਂ ਕੋਈ ਆਪਦਾ ਮੰਗ ਪੱਤਰ ਜਾਂ ਕੋਈ ਹੋਰ?
ਅਸੀਂ ਡੀ ਸੀ ਸਾਹਿਬ ਨੂੰ ਦੇ ਕੇ ਆਏ ਹਾਂ ਜੀ ਮੰਗ ਪੱਤਰ, ਤੇ ਉਹਨਾਂ ਨੇ ਕੇਰਾਂ ਭਰੋਸਾ ਦਿੱਤਾ, ਬਾਕੀ ਦਾ ਸਰਕਾਰਾਂ ਹੀ ਦੇਖੋ ਕੀ ਕਰਨਾ ਕੀ ਨਹੀਂ ਕਰਨਾ ਉਹਨਾਂ ਸਾਰੇ ਜੀ।
ਠੀਕ ਹੈ ਬਾਈ।
ਬਾਕੀ ਕੇਰਾਂ ਭਰੋਸਾ ਦੇਤਾ ਸੀਗਾ ਜੀ, ਕੋਈ ਉਦੋਂ ਨਹੀਂ ਕੋਈ
ਕੋਈ ਉਮੀਦ ਲੱਗਦੀ ਹੈ ਤੁਹਾਨੂੰ ਵੀ ਕੋਈ ਹੱਲ ਹੋ ਜਾਊਗਾ ਜਾਂ?
ਨਹੀਂ, ਉਮੀਦ ਕੋਈ ਬਹੁਤੀ ਤਾਂ ਨਹੀਂ ਲੱਗਦੀ ਜੀ। ਦੁਬਾਰਾ ਜਾਵਾਂਗੇ, ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਜੀ, ਕੋਈ ਉਮੀਦ ਜਾਗੇ ਤਾਂ ਜੀ ਕੋਈ।
ਠੀਕ ਹੈ ਬਾਈ।
ਹਾਂਜੀ।
ਤੇ ਫਿਰ ਹੁਣ ਮੰਨ ਕੇ ਚੱਲੋ ਬਾਈ ਆਪਣਾ ਨੁਕਸਾਨ ਜਦੋਂ ਮੈਂ ਕਹਣਾ ਵੀ ਲੱਖ ਰੁਪਏ ਦਾ ਨੁਕਸਾਨ ਵੀ ਹੋ ਜਾਣਾ ਬੰਦੇ ਦਾ, ਉਹ ਵੀ ਸਾਲ ਪੂਰਾ ਨਹੀਂ ਹੁੰਦਾ ਹਨਾ।
ਹੂੰ। ਹਾਂਜੀ ਹਾਂ।
ਜਿਵੇਂ ਤੁਸੀਂ ਦੱਸਿਆ ਬੱਤੀ ਤੇਤੀ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹਨਾ।
ਹਾਂਜੀ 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 ਬਿਲਕੁਲ।
ਜਾਂ ਤਾਂ ਆਪਣੇ ਭਰਾ ਵੀਰੇ ਐਨ ਆਰ I ਭਰਾ ਜਾਂ ਆਪਣੇ ਆਸੇ-ਪਾਸੇ ਦੇ ਪਿੰਡਾਂ ਦੇ ਭਰਾ ਆਪਣੀ ਜਿੰਨਾ ਵੀ ਹੋ ਸਕਦਾ ਮਦਦ ਕਰ ਸਕਦੇ ਆ ਹਨਾ, ਕਿਉਂਕਿ ਹਰ ਇੱਕ ਬੰਦੇ ਦੇ ਜੇ ਕੋਈ ਬੰਦਾ ਕੰਮ ਆਊਗਾ ਫੇਰ ਹੀ ਬੰਦਾ ਅੱਗੇ ਵੱਧਦਾ ਹੈਗਾ।
ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਜਾਂ ਪ੍ਰਸ਼ਾਸਨ ਵੱਲੋਂ ਆਪਾਂ ਕਰ ਸਕਦੇ ਹਾਂ ਹਨਾ। ਤੇ ਅੱਗੇ ਤੋਂ ਬਾਈ ਤੁਸੀਂ ਵੀ ਕੀ ਕਹਿਣਾ ਚਾਹੋਗੇ ਵੀ ਜੇ ਮੈਂ
ਅਸੀਂ ਤਾਂ ਜੀ ਮੰਨ ਲਓ ਇੱਕ ਵਾਤਾਵਰਨ ਪ੍ਰੇਮੀ ਬਣਨਾ ਚਾਹੁੰਦੇ ਸੀ, ਦਿਨ ਰਾਤ ਮਿਹਨਤ ਕਰਦੇ ਸੀਗੇ ਜੀ, ਕਮ ਸੇ ਕਮ ਡੇਢ ਮਹੀਨਾ ਉਸ ਟਾਈਮ ਦਿਨ ਰਾਤ ਇੱਕ ਆਪਦੇ ਛੋਟੇ ਛੋਟੇ ਬੱਚੇ ਨਾਲ ਲਾ ਕੇ ਮਿਹਨਤ ਕਰਦੇ ਆ ਜੀ, ਵੀ ਚਲੋ ਕਿਸੇ ਲੋਟ ਵਾਤਾਵਰਨ ਬਚਿਆ ਰਹੇ ਜੀ। ਤੇ ਪਰ ਜੇ ਸਾਡੀ ਸਰਕਾਰ ਨੇ ਕੋਈ ਬਾਂਹ ਨਾ ਫੜੀ, ਸਾਡਾ ਕੰਮ ਕਰਨ ਨੂੰ ਮਨ ਹੀ ਨਹੀਂ ਕਰਨਾ ਜੀ, ਹੌਸਲੇ ਟੁੱਟ ਗਏ ਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ, ਪਰ ਅਸੀਂ ਦੁਬਾਰਾ ਅਸੀਂ ਕੰਮ ਹੀ ਨਹੀਂ ਕਰਨਾ ਫਿਰ ਇਹ। ਮਤਲਬ ਜਿੰਨੇ ਸਾਡੇ ਨਾਲ ਹੋਰ ਕੋਈ ਦਸ ਪੰਦਰਾਂ ਭਰਾ ਜੁੜੇ ਬੇਲਰਾਂ ਵਾਲੇ, ਉਹਨਾਂ ਨੂੰ ਵੀ ਕਹਿ ਦਿਆਂਗੇ ਵੀਰ ਬਣ ਕੇ ਹੋਰ ਕਿੱਤਾ ਕਰ ਲਓ ਯਾਰ ਕੋਈ ਇਹਦੇ 'ਚ ਕੋਈ।
ਹਾਂ ਜੀ, ਅੱਜ ਤੁਹਾਡਾ ਨੁਕਸਾਨ ਹੋਇਆ, ਕੱਲ ਨੂੰ ਉਹਨਾਂ ਦਾ ਹੁੰਦਾ, ਰੱਬ ਨਾ ਕਰੇ ਹਨਾ।
ਹਾਂਜੀ ਹਾਂ। ਹਾਂਜੀ ਹਾਂ।
ਜਦੋਂ ਇੱਕ ਬੰਦੇ ਦੀ ਸੁਣਵਾਈ ਨਹੀਂ ਹੋਈ ਜਾਂ ਉਹਦੀ ਮਦਦ ਨਹੀਂ ਹੋਈ, ਪਰ ਦੂਜਿਆਂ ਦੀ ਵੀ ਕਿੱਥੋਂ ਹੋ ਜੂ।
ਹਾਂਜੀ ਹਾਂ ਬਾਈ, ਫਿਰ ਮਨ ਫਿੱਕਾ ਪੈ ਜਾਂਦਾ ਕਮਾਈ ਕਰਨੇ ਤੇ ਕੀ ਫਾਇਦਾ ਬਾਈ ਜੀ, ਜਿਹੜਾ ਮਿੱਟੀ ਹੋ ਗਈ, ਡੇਢ ਮਹੀਨਾ ਮੱਥਾ ਮਾਰਿਆ, ਆਸਾਂ ਉਮੀਦਾਂ ਸੀ ਬੜੀਆਂ ਇਹ ਤੋਂ ਹੀ, ਉਹ ਮਸ ਆਸਾਂ ਉਮੀਦਾਂ ਮਿੱਟੀ ਹੋ ਗਈਆਂ, ਫਿਰ ਹੌਸਲਾ ਇਹਨਾਂ ਦਾ ਕੰਮ ਕਰਨ ਦਾ ਜੀ।
ਸਹੀ ਗੱਲ ਆ ਬਾਈ। ਸਾਰੇ ਭਰਾਵਾਂ ਨੂੰ ਸਾਡੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਹਨਾ, ਜਿੰਨੇ ਵੀ ਆਪਣੇ ਨਾਲ ਭਰਾ ਜੁੜੇ ਹੋਏ ਆ, ਜਿਵੇਂ ਪਹਿਲਾਂ ਆਪਾਂ ਹੜ੍ਹ ਪੀੜਤਾਂ ਵੇਲੇ ਤੁਸੀਂ ਸਾਰੇ ਭਰਾਵਾਂ ਨੇ ਮਦਦ ਕੀਤੀ, ਜਦੋਂ ਵੀ ਕੋਈ ਵਕਤ ਪਿਆ ਜਿੰਨੇ ਭਰਾ ਆਪਣੇ ਨਾਲ ਜੁੜੇ ਹੋਏ ਆ ਸਾਰਿਆਂ ਨੇ ਤੁਸੀਂ ਮਦਦ ਕੀਤੀ ਬਾਈ। ਤੇ ਸਾਡੇ ਵੱਲੋਂ ਬਾਈ, ਸਾਡੀ ਟੀਮ ਵੱਲੋਂ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਜਿੰਨਾ ਵੀ ਹੁੰਦਾ, ਜਿਵੇਂ ਬਾਈ ਉਹ ਚਾਹ ਵਾਲੀ ਦੀ ਵੀਡੀਓ ਪਾਈ ਹੈ ਹਨਾ, ਉਹਦੀ ਮਦਦ ਤੇ ਬਾਈ ਦੀ ਮਦਦ ਆਪਣੇ ਨੇੜੇ ਦੇ ਪਿੰਡਾਂ ਦੇ ਆ ਬਾਈ, ਤੇ ਜ਼ਰੂਰ ਵਿਚਾਰਿਆਂ ਦੀ ਮਦਦ ਕਰਿਓ ਬਾਈ। ਬਾਕੀ ਤੁਹਾਨੂੰ ਇੱਧਰ ਦੁਬਾਰੇ ਮਨਦੀਪ ਆ ਦਿਖਾ ਦੀ ਜਿੱਧਰ ਅੱਗ ਲੱਗੀ ਆ, ਨੁਕਸਾਨ ਹੋਇਆ, ਮੂਹਰੋਂ ਦਿਖਾਤਾ ਤੂੰ ਆ ਸਾਰਾ ਚੈੱਕ ਕਰਾ ਦੇ। ਬੱਤੀ ਤੋਂ ਤੇਤੀ ਲੱਖ ਰੁਪਏ ਦਾ ਬਾਈ ਦਾ ਨੁਕਸਾਨ ਹੋਇਆ ਬਾਈ। ਸੋ ਸਾਰੇ ਭਰਾ ਵੀਰੇ ਜਿੰਨਾ ਹੁੰਦਾ ਮਦਦ ਕਰਿਓ, ਤੇ ਜੇ ਕੋਈ ਹੋਰ ਭਰਾ ਵੀ ਸੁਣਦਾ ਹੈਗਾ ਪ੍ਰਸ਼ਾਸਨ ਦਾ।
ਤੇ ਬਾਈ ਸਾਰਾ ਡੰਪ ਰੋਡ ਤੋਂ ਲੈ ਕੇ ਸਾਰਾ ਭਰਿਆ ਵਾ ਸੀਗਾ ਜੀ, ਉਹ ਕਾਂ ਤੋਂ ਲੈ ਕੇ ਜੀ, ਆਹ ਤਾਂ ਅਸੀਂ ਕਰਾਹ ਮਾਰ ਕੇ ਜੀ ਚਾਹ ਵਾਲੇ ਕਰਕੇ ਪਿੱਛੇ ਸਵਾਹ ਕਰਤੀ ਸਾਰੀ, ਉਹ ਰੋਡ ਤੋਂ ਲੈ ਕੇ ਸੀਗੀ ਜੀ ਸਾਰੀ।
ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਾਈ ਜਿਵੇਂ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਸੁਣਦਾ ਹਨਾ, ਵੀਡੀਓ ਦੇਖਦਾ, ਤਾਂ ਧਿਆਨ ਦਿੱਤਾ ਜਾਵੇ ਇਹ ਗੱਲ ਤੇ ਵੀ ਇਹਨਾਂ ਦੀ ਜਿੰਨੀ ਤੁਸੀਂ ਗੱਲ ਸੁਣ ਸਕਦੇ ਹੋ, ਗੱਲ ਸੁਣ ਕੇ ਉਹ ਗੱਲ ਤੇ ਅਮਲ ਕੀਤਾ ਜਾਵੇ ਤੇ ਮਦਦ ਕੀਤੀ ਜਾਵੇ, ਕਿਉਂਕਿ ਜੇ ਬੰਦਿਆਂ ਦੀ ਮਦਦ ਹੁਣ ਨਾ ਹੋਈ, ਹੁਣ ਆਪਾਂ ਇਹਨਾਂ ਦੀ ਬਾਂਹ ਨਾ ਫੜੀ, ਆਉਣ ਵਾਲੇ ਟਾਈਮ ਦੇ ਵਿੱਚ ਆਪਦਾ ਕੋਈ ਕਿੱਤਾ ਕਾਰ ਛੱਡ ਕੇ ਆਪਾਂ ਕਹਿੰਦੇ ਨਾ ਲੋਕ ਬਾਹਰ ਜਾਈ ਜਾਂਦੇ ਆ ਜ਼ਮੀਨਾਂ ਵੇਚ ਕੇ, ਜਾਂ ਕੋਈ ਵੀ ਕੰਮ ਲਾ ਲਓ, ਅਗਲਾ ਕਹਿੰਦਾ ਖੇਤੀ ਤੋਂ ਪਾਸੇ ਹੁੰਦੇ ਜਾਂਦੇ ਆ। ਇਹੀ ਬਹੁਤ ਸਾਰੇ ਕਾਰਨ ਆ ਬਈ ਇਹਦੇ ਵਿੱਚ ਜ਼ਿਮੀਂਦਾਰਾਂ ਨੂੰ ਮਾਰ ਪੈ ਜਾਂਦੀ ਆ। ਇਹ ਗੱਲਾਂ ਜੇ ਆਪਾਂ ਧਿਆਨ ਚ ਲਿਆਵਾਂਗੇ ਤਾਂ ਉਹਨਾਂ ਦੀ ਆਪਾਂ ਬਾਂਹ ਫੜਾਂਗੇ ਤਾਂ ਆਪਦੀ ਖੇਤੀ ਵੀ ਕਰਨਗੇ, ਅੱਗੇ ਵੱਧ ਕੇ ਹੋਣ ਨਾਲ ਕੰਮ ਵੀ ਕਰਨਗੇ। ਤੇ ਨਹੀਂ ਫਿਰ ਆਪਾਂ ਬਈ ਦੇਖੀ ਜਾਂਦੇ ਅੱਜ ਕੱਲ੍ਹ ਹਨਾ ਵੀ ਬਾਹਰ ਨੂੰ ਜਾਈ ਜਾਂਦੇ ਆ, ਬਾਹਰ ਦਾ ਰੁਝਾਨ ਹੋਈ ਜਾਂਦਾ, ਜਾਂ ਨਵੇਂ ਮੁੰਡੇ ਨਸ਼ੇ ਪੱਤਿਆਂ ਦੇ ਵਿੱਚ ਪੈ ਗਏ, ਕਿਉਂਕਿ ਜਦੋਂ ਕਿਤੇ ਨਾ ਕਿਤੇ ਬੰਦੇ ਨੂੰ ਸੱਟ ਵੱਜਦੀ ਆ ਉਹ ਗਲਤ ਰਸਤੇ ਬਈ ਜਾ ਵੜਦਾ।
ਬਿਲਕੁਲ ਬਾਈ ਜੀ, ਜਾਣੇ ਮਜਬੂਰੀ ਹੋ ਜਾਂਦੇ ਬੰਦੇ ਜੀ, ਦੀਨਾ ਕੁਛ ਬੰਦੇ ਨੂੰ ਜੀ ਗਲਤ ਰਸਤੇ ਬੰਦਾ ਆਪੇ ਭਟਕ ਜਾਂਦਾ ਜੀ।
ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਬਾਈ ਦੀ ਮਦਦ ਕੀਤੀ ਜਾਵੇ। ਬਈ ਉਹਦਾ ਨਾਂ ਦੱਸ ਦਿਓ ਪੂਰਾ, ਪਿੰਡ ਦਾ ਦੱਸ ਦਿਓ, ਨੰਬਰ ਬੋਲ ਦਿਓ
ਬਾਈ ਜੀ ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਸਨ ਆਫ ਸਰਦਾਰ ਗੁਰਜੰਟ ਸਿੰਘ ਜੀ, ਪਿੰਡ ਗਿੱਲ ਕਲਾਂ ਜੀ, ਚੁਰਾਨਵੇਂ ਇੱਕ ਛਿਹੱਤਰ ਵੀਹ ਪੰਜ ਇਕਤਾਲੀ, ਇੱਕੋ ਹੀ ਨੰਬਰ ਹੈ ਜੀ ਮੇਰਾ।
ਦੁਬਾਰੇ ਨੰਬਰ ਫਿਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਛਿਹੱਤਰ ਜੀ ਵੀਹ ਪੰਜ ਇਕਤਾਲੀ।
ਠੀਕ ਹੈ ਜੀ, ਧੰਨਵਾਦ ਵੀਰੇ ਸਾਰੇ ਭਰਾਵਾਂ ਦਾ। ਵੀਡੀਓ ਸ਼ੇਅਰ ਕਰ ਦਿਓ ਤੇ ਜਰੂਰ ਬਾਈ ਮਦਦ ਕਰਿਓ ਜਿੰਨੀ ਹੋ ਸਕਦੀ ਹੈ।